ਤਰੀਕੇ ਦੇਖਦੇ ਹੋ ਸੀਐਮ Punjab ਹੋਣ ਦੇ ਨਾਤੇ ਇੱਕ ਰਾਸ਼ਟਰੀ ਗਾਨ ਨੂੰ ਲੈ ਕੇ ਬੀਜੇਪੀ ਤੇ ਟਿੱਪਣੀ ਕਰਨੀ?
ਦੇਖੋ, ਬੜਾ ਮੰਦਭਾਗਾ ਹੈ। ਇਹ ਐਕਸਪੈਕਟ ਨਹੀਂ ਕੀਤਾ ਜਾ ਸਕਦਾ ਸੀ ਵੀ ਮੁੱਖ ਮੰਤਰੀ Punjab ਇੱਕ ਸੰਵਿਧਾਨਿਕ ਅਹੁਦੇ ਤੇ ਹੁੰਦੇ ਹੋਏ ਵਿਧਾਨ ਸਭਾ ਦੇ ਵਿੱਚ ਇਹੋ ਜਿਹਾ ਬਿਆਨ ਦੇਣ, ਰਾਸ਼ਟਰੀ ਗੀਤ ਦਾ ਕਿਤੇ ਨਾ ਕਿਤੇ ਅਪਮਾਨ ਕੀਤਾ ਗਿਆ। ਇਹਦੇ ਬਾਰੇ ਜ਼ਰੂਰ ਮੁੱਖ ਮੰਤਰੀ ਸਾਹਿਬ ਨੂੰ ਹਾਲੇ ਵੀ ਸੋਚਣਾ ਚਾਹੀਦਾ, ਕਿਉਂਕਿ ਰਾਸ਼ਟਰੀ ਗੀਤ ਨੂੰ ਸਿਰਫ ਆਪਣੀ ਫੋਕੀ ਵਾਹਵਾਹੀ ਲਈ ਜਾਂ ਪੋਲੀਟੀਕਲ ਬੈਨੀਫਿਟ ਲਈ ਵਰਤਣਾ ਠੀਕ ਨਹੀਂ ਹੈ, ਤੇ ਭਗਵੰਤ ਮਾਨ ਸਾਹਿਬ ਨੂੰ ਹਾਲੇ ਵੀ ਸੋਚ ਕੇ ਦੇਸ਼ ਨੂੰ ਅੱਗੇ ਰੱਖਦੇ ਹੋਏ ਇਹ ਤੋਂ ਮਾਫੀ ਮੰਗ ਲੈਣੀ ਚਾਹੀਦੀ।
ਸੈਸ਼ਨ ਵੀ ਚੱਲ ਰਿਹਾ, ਕਿ ਲੱਗਦਾ Punjab ਦੇ ਮੁੱਦਿਆਂ ਨੂੰ ਲੈ ਕੇ ਗੱਲਬਾਤ ਹੋ ਰਹੀ ਹੈ ਜਾਂ ਫਿਰ Punjab ਦੇ ਮੁੱਦੇ ਪੂਰੇ ਕਰ ਚੁੱਕੇ ਨੇ?
ਦੇਖੋ, Punjab ਦੇ ਮੁੱਦਿਆਂ ਨੂੰ ਲੈ ਕੇ ਗੱਲਬਾਤ ਨਹੀਂ ਹੋ ਰਹੀ ਉੱਥੇ, ਗੱਲਬਾਤ ਹੋ ਰਹੀ ਹੈ ਕਿਸੇ ਦੇ ਸ਼ੌਲਾਂ ਨੂੰ ਲੈ ਕੇ ਗੱਲਬਾਤ ਹੋ ਰਹੀ ਹੈ ਵੀ ਬੜਾ ਸੋਹਣਾ ਤੁਸੀਂ ਸ਼ਾਲ ਪਾ ਰੱਖਿਆ ਜੀ, ਕਿਸੇ ਦੇ ਕੋਟ ਨੂੰ ਲੈ ਕੇ ਗੱਲਬਾਤ ਹੋ ਰਹੀ ਹੈ। Punjab ਦੇ ਮੁੱਦਿਆਂ ਨੂੰ ਬਿਲਕੁਲ ਅੱਖੋਂ ਪਰੋਖੇ ਕਰਤਾ। ਜੇ ਕੱਲ ਉਹਨਾਂ ਨੇ ਸੈਂਟਰ ਤੋਂ ਕੋਈ ਮੰਗ ਕੀਤੀ ਹੈ ਤਾਂ ਸਿਰਫ ਪੈਸੇ ਲਈ ਇਸ ਲਈ ਮੰਗ ਕੀਤੀ ਹੈ ਜਿਹਦੇ ਨਾਲ ਇਹ ਆਪਣੀਆਂ ਮਸ਼ਹੂਰੀਆਂ ਕਰ ਸਕਣ, ਕਿਉਂਕਿ ਆਪਾਂ ਦੇਖਿਆ ਜਦੋਂ ਧੂਰੀ ਦੇ ਵਿੱਚ ਰੈਲੀ ਹੋਈ ਤਾਂ ਵੱਡੇ ਵੱਡੇ ਹੋਰਡਿੰਗ ਹਰੇਕ ਜਗ੍ਹਾ ਤੇ ਲਾਏ ਗਏ ਸੀ। ਕਰੀਬ ਕਰੀਬ ਸੱਤ ਸੌ ਕਰੋੜ ਰੁਪਏ ਦਾ ਇਹ ਬਜਟ ਸਿਰਫ ਔਰ ਸਿਰਫ ਆਪਣੀਆਂ ਮਸ਼ਹੂਰੀਆਂ ਲਈ ਕਰ ਰਹੇ ਆ, ਜਿਹਦੇ ਨਾਲ Punjab ਦੇ ਸਿਰ ਦੇ ਉੱਪਰ ਬਾਹਠ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਇਹਨਾਂ ਨੇ ਡੇਢ ਸਾਲ ਦੇ ਵਿੱਚ ਚੜਾਤਾ। ਤੇ ਹਾਲੇ ਵੀ ਕੋਈ ਵਿਧਾਨ ਸਭਾ ਦਾ ਸੈਸ਼ਨ ਦੋ ਦਿਨ ਦਾ ਬੁਲਾ ਲਿਆ, ਕੱਲ ਤਾਂ ਅੱਧਾ ਦਿਨ ਹੀ ਚੱਲਿਆ, ਅੱਜ ਇੱਕ ਦਿਨ ਚੱਲਣਾ ਹੈ, ਤੇ ਮੈਨੂੰ ਤਾਂ ਕੋਈ ਲੱਗਦਾ ਨਹੀਂ ਵੀ ਇਹਦੇ ਵਿੱਚੋਂ ਕੋਈ ਠੋਸ ਗੱਲ ਨਿਕਲ ਕੇ ਆਉਣੀ ਹੈ। ਹਾਸੀ ਮਜ਼ਾਕ, ਲੋਕਾਂ ਦਾ ਮੂਰਖ ਬਣਾਉਣਾ ਜਾਂ ਲੋਕਾਂ ਦੀਆਂ ਖਿੱਲੀ ਉਡਾਉਣੀ, ਬਸ ਇਸ ਤੋਂ ਇਲਾਵਾ ਮੁੱਖ ਮੰਤਰੀ ਸਾਹਿਬ ਹੋਰ ਕੁਝ ਨਹੀਂ ਕਰ ਰਹੇ।
ਕਿਸ ਤਰੀਕੇ ਦੇਖਦੇ ਹੋ ਸੈਂਟਰ ਦੀਆਂ ਸਕੀਮਾਂ ਜਾਰੀ ਹੋ ਰਹੀਆਂ ਪਰ Punjab 'ਚ ਨਾ ਲਾਗੂ ਹੋਣ ਬਾਰੇ?
ਨਹੀਂ, ਸੈਂਟਰ ਵੱਲੋਂ ਬਹੁਤ ਸਾਰੀਆਂ ਸਕੀਮਾਂ ਚੱਲ ਰਹੀਆਂ ਨੇ, ਉਹਨਾਂ 'ਚੋਂ ਇੱਕ ਬਹੁਤ ਵੱਡੀ ਸਕੀਮ ਆ ਆਯੁਸ਼ਮਾਨ ਭਾਰਤ ਸਕੀਮ, ਜਿਹਦੇ ਵਿੱਚ ਪੰਜ ਲੱਖ ਦਾ ਬੀਮਾ ਦਿੱਤਾ ਜਾਂਦਾ ਹੈ। ਇਹਨਾਂ ਦੇ ਆ ਜਿਹੜੇ ਆਮ ਆਦਮੀ ਕਲੀਨਿਕ ਖੋਲ ਰੱਖਿਆ, ਉੱਥੇ ਨਹੀਂ ਵੀ ਵੀਹ ਪੰਜਾਹ ਰੁਪਏ ਦੀ ਤੁਹਾਨੂੰ ਦਵਾਈ ਦੇਤੀ। ਜਦੋਂ ਕੋਈ ਬੰਦੇ ਨੂੰ ਐਕਸੀਡੈਂਟ ਹੋ ਜਾਂਦਾ, ਉਦੋਂ ਪੈਸੇ ਦੀ ਲੋੜ ਹੁੰਦੀ ਹੈ ਤਾਂ ਪੰਜ ਲੱਖ ਦਾ ਬੀਮਾ ਸੈਂਟਰ ਸਰਕਾਰ ਦਿੰਦੀ ਹੈ। ਉਹ ਸਾਰੇ ਦਾ ਸਾਰਾ ਬੀਮਾ Punjab ਦੇ ਵਿੱਚ ਬੰਦ ਹੈ, ਕਿਉਂਕਿ Punjab ਸਰਕਾਰ ਪੈਸਾ ਨਹੀਂ ਦੇ ਰਹੀ। ਉਹਨਾਂ ਕੋਲ ਆਪਦੇ ਹੋਰਡਿੰਗ ਬੋਰਡ ਲਾਉਣ ਵਾਸਤੇ ਪੈਸੇ ਹੈਗੇ ਆ, ਪਰ ਆਮ ਲੋਕਾਂ ਦੀ ਸਿਹਤ ਵਾਸਤੇ ਪੈਸੇ ਨਹੀਂ। ਸਿਹਤ ਸਿਸਟਮ ਜਿੰਨੇ ਹਸਪੀਟਲ ਨੇ ਟੋਟਲ ਫੇਲੀਅਰ ਹੈ। ਸੰਗਰੂਰ ਦਾ ਹਸਪੀਟਲ ਦੇਖ ਲਓ, ਧੂਰੀ ਦਾ ਹਸਪੀਟਲ ਦੇਖ ਲਓ, ਉੱਥੇ ਕੋਈ ਫੈਸਿਲਿਟੀ ਨਹੀਂ ਹੈਗੀ, ਸਿਰਫ ਔਰ ਸਿਰਫ ਰੈਫਰ ਸੈਂਟਰ ਬਣੇ ਹੋਏ।